ਰੇਹੜੀ ਤੇ ਨਸ਼ਾ ਵੇਚਦਾ
ਹਾਂਜੀ ਹਾਂਜੀ, ਉਹ ਕੀ ਗੱਲ
ਜਾਂ ਨਸ਼ਾ ਕਰਦਾ ਤੇ ਫੇਰ ਵੀ ਤੁਸੀਂ ਆਪਦਾ ਹਿਸਾਬ ਲਾ ਲਓ, ਸਿੱਧਾ ਪਰਚਾ ਦਰਜ ਹੋਊ ਤੁਹਾਡੇ ਤੇ। ਸਮਝਿਆ ਗੱਲ ਮੇਰੀ? ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਗਿਆ, ਇੱਕ ਆ ਪਾਨ ਜੀ ਪਾ ਕੇ ਤੇ ਥੁੱਕਦੇ ਸੜਕ ਤੇ ਵੇਖ ਲੈ ਤਾਂ ਵੀ ਬਰਦਾਸ਼ਤ ਨਹੀਂ ਕਰਦਾ।
ਗੁੱਸਾ ਜਿਹੜੀ ਉਹ।
ਕਹਿ ਦੇ ਇਸ ਤੋਂ ਬਾਅਦ ਤੁਹਾਨੂੰ ਇਹ ਨਾ ਕਹਿ ਦੇ ਵੀ ਇੱਥੋਂ ਦੇ ਨੇ ਕਿ ਤੁਹਾਨੂੰ ਆ ਰੇਹੜੀਆਂ ਨੂੰ ਪਾਸੇ ਭਜਾਤਾ। ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਭਜਾਈਏ। ਤੁਸੀਂ ਆਦਤ ਸੁਧਾਰੋ। ਜੇ ਕੋਈ ਕਹਿੰਦਾ ਸਾਨੂੰ ਦੱਸੋ, ਕੋਈ ਨਹੀਂ ਕਹਿੰਦਾ।
ਹਾਂ, ਤੁਹਾਨੂੰ ਕਿਸੇ ਨੇ ਕਿਹਾ ਕਿ ਭੱਜਣ ਵਾਸਤੇ? ਫੇਰ
ਤੁਸੀਂ ਆਪਣਾ ਉਹ ਸਿਸਟਮ ਬਣਾਓ ਨਾ ਆਪਦਾ।
ਸਫਾਈ ਨਹੀਂ, ਤੁਸੀਂ ਆਹ ਦੇਖੋ, ਸਫਾਈ ਨਹੀਂ ਕਰਦੇ। ਸਫਾਈ ਰੱਖੋ ਨਾ। ਹੈ ਕਿਹੜਾ ਸਿਸਟਮ ਗਲਤ ਹੈ? ਹਾਂ, ਜਿਹੜਾ ਤੁ- ਤੁਹਾਡਾ ਸਿਸਟਮ ਗਲਤ ਹੈ, ਜੋ ਸਾਹਿਬ ਕਹਿ ਰਹੇ ਹੋ ਸਹੀ ਕਰੋ, ਉਸ ਤਰ੍ਹਾਂ ਸਹੀ ਕਰੋ।
ਸਾਡੀ ਘੰਟਾ ਘੰਟਾ ਬੱਸ ਲੇਟ ਹੋ ਜਾਂਦੀ ਸੀ, ਵਿੱਚ ਸਕੂਲ ਦੇ ਕਾਲਜਾਂ ਦੇ ਬੱਚੇ ਹੁੰਦੇ ਜੀ।
ਹਾਂ ਹਾਂ
ਹਰ ਕਾਰਾਂ ਵਾਲੇ ਨੂੰ ਜੇ ਕੁਝ ਕਹਿ ਦੋ, ਅੱਗੇ ਤੋਂ ਲੜਨ ਨੂੰ ਆਉਂਦੇ ਤੇ ਕੋਈ ਕਹਿਣਾ ਨਹੀਂ ਤਾਂ ਮੰਨਦਾ ਨਾ, ਸਾਈਡ ਕਰਦੇ ਤੇ।
ਹਾਂ। ਅੱਜ ਜੋ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤਾਂ ਹੱਥ ਜੋੜ ਕੇ ਇਹਨਾਂ ਦਾ ਜੀ, ਸਾਡੇ ਵਾਸਤੇ ਬਹੁਤ ਵਧੀਆ ਹੋ ਗਿਆ ਜੀ।